ਤੁਸੀਂ ਦੇਖ ਰਹੇ ਹੋ K one Punjabi TV. ਹਲਕਾ ਖਡੂਰ ਸਾਹਿਬ ਦੇ ਵਿੱਚ ਆਉਂਦੇ ਪਿੰਡ ਅਧੀਨ ਭੈਣੀ ਸਿੱਧਵਾਂ ਦਾ ਮਸਲੇ, ਪੁਰਾਣੇ ਮਸਲੇ ਨੂੰ ਲੈ ਕੇ ਪਾਣੀ ਦਾ ਚੱਲ ਰਿਹਾ, ਜਿਸ ਦੇ ਵਿੱਚ ਪਿੰਡ ਵਾਸੀਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੱਸਿਆ ਵੀ ਪੁਰਾਣਾ ਮਸਲਾ ਪਾਣੀ ਦਾ ਜਿਹੜਾ ਸਾਡੇ ਘਰਾਂ ਦੇ ਵਿੱਚ ਵੜ ਰਿਹਾ ਵਾ। ਪੱਤਰਕਾਰਾਂ ਨੇ ਬੀਡੀਪੀਓ ਨਾਲ ਗੱਲਬਾਤ ਕਰਦੇ ਆ ਪੁੱਛਿਆ ਗਿਆ ਬੀਡੀਪੀਓ ਨੂੰ ਵੀ ਇਹ ਮਸਲਾ ਕਿਉਂ ਇੰਨਾ ਪੁਰਾਣਾ ਲਟਕਿਆ, ਤੇ ਬੀਡੀਪੀਓ ਵੱਲੋਂ ਕਿਹਾ ਗਿਆ ਵੀ ਮੇਰੇ ਨੌਲੇਜ ਦੇ ਵਿੱਚ ਮਸਲਾ ਹੈ ਨਹੀਂ, ਮੈਂ ਤੇ ਨਵਾਂ ਬਦਲ ਕੇ ਆਵਾਂ, ਡੇਢ ਮਹੀਨਾ ਪਹਿਲਾਂ ਹੋਇਆ ਵਾ। ਤੇ ਬੀਡੀਪੀਓ ਨੇ ਇੰਨਾ ਵਿਸ਼ਵਾਸ ਦਿਵਾਇਆ ਵੀ ਮੈਂ ਬਣ ਕੇ ਪਿੰਡ ਦੀ ਵਿਜ਼ਿਟ ਕਰਕੇ ਮੈਂ ਮੌਕਾ ਵੇਖ ਕੇ ਫਿਰ ਗੱਲਬਾਤ ਕਰੂੰਗਾ। ਬੀਡੀਪੀ ਨੇ ਵੇਖ ਕੇ ਮੌਕੇ ਤੇ ਦੱਸਿਆ ਵੀ ਇਹਦਾ ਕੰਮ ਸ਼ੁਰੂ ਕੀਤਾ ਜਾਊਗਾ, ਜਿਸ ਦੇ ਵਿੱਚ ਸ਼ੁੱਕਰਵਾਰ ਬੀਡੀਪੀਓ ਸਾਹਿਬ ਆਉਂਦੇ ਆ ਤੇ ਸੋਮਵਾਰ ਦਾ ਟਾਈਮ ਦੇ ਕੇ ਜਾਂਦੇ ਆ, ਜਿਸ ਦੇ ਵਿੱਚ ਬਾਅਦ ਚ ਬੀਡੀਪੀਓ ਵੱਲੋਂ ਫੋਨ ਕੀਤਾ ਜਾਂਦਾ ਵਾ ਬੀਡੀਪੀਓ ਸਾਹਿਬ ਨੂੰ ਵੀ ਹਾਂਜੀ ਸਾਰੇ ਪਾਣੀ ਦੇ ਮਸਲੇ ਤੇ ਕੀ ਕੀਤਾ ਗਿਆ। ਉਹਦੇ ਵਿੱਚ ਦੱਸਿਆ ਗਿਆ ਬੀਡੀਪੀਓ ਵੱਲੋਂ ਕਿ ਮੈਂ ਚੋਣ ਜਾਬਤਾ ਲੱਗ ਚੁੱਕੀ, ਇਹਦੇ ਵਿੱਚ ਕੁਝ ਨਹੀਂ ਕਰ ਸਕਦਾ, ਕਿਉਂਕਿ ਜਦੋਂ ਡੇਢ ਸਾਲ ਪਹਿਲਾਂ, ਡੇਢ ਮਹੀਨਾ ਪਹਿਲਾਂ ਜਦੋਂ ਆਇਆ ਸੀ ਬੀਡੀਪੀਓ, ਉਦੋਂ ਕਿਉਂ ਨਹੀਂ ਕੰਮ
ਹਾਂਜੀ, ਕੀ ਨਾਂ ਹੈਗਾ ਜੀ?
ਤਰਸੇਮ ਸਿੰਘ।
ਕਿਹੜਾ ਪਿੰਡ?
ਚਾਲੂ ਕੀਤਾ ਗਿਆ? ਜਿਹੜੇ ਪਿੰਡ ਦੇ ਲੋਕ ਆ, ਮਹੱਲੇਦਾਰ ਆ,
ਪਿੰਡ ਭੈਣੀ ਸਿੱਧਵਾਂ।
ਇਹ ਜਿਹੜਾ ਤੁਹਾਡੇ ਬਾਜ਼ਾਰ ਦਾ ਮਸਲਾ ਕਿੰਨੇ ਚਿਰ ਤੋਂ ਇਸ ਤਰ੍ਹਾਂ ਚੱਲਦਾ ਆਉਣ ਡਿਆ?
ਉਹਨਾਂ ਦੇ ਘਰਾਂ 'ਚ ਪਾਣੀ ਦੇ ਖੁਰਕ ਦੇ ਨਾਲ ਤੇ ਬਿਮਾਰੀ ਦੇ ਨਾਲ ਬੁਰਾ ਹਾਲ ਹੋਣ ਡਿਆ ਵਾ,
ਇਹ ਹੋ ਗਏ ਤਿੰਨ ਚਾਰ ਸਾਲ ਜੀ।
ਅੱਛਾ ਜੀ, ਤੇ ਜਿਹੜੇ ਇੱਥੋਂ ਦੇ ਸਰਪੰਚ ਮੈਂਬਰ ਆ, ਕੋਈ ਸੁਣ ਚ ਆਇਆ ਵੀ ਗ੍ਰਾਂਟ ਵਗੈਰਾ ਵੀ ਆਈ ਹੈ ਕੋਈ, ਉਹਦਾ ਕੀ ਕੀਤਾ ਗਿਆ?
ਤੇ ਕੁਛ ਜਿਹੜੇ ਮਾੜੇ ਅਨਸਰ ਆ ਉਹਨਾਂ ਨਾਲ ਕੰਮ ਕਰਨ ਤੇ ਰੋਕ ਲਾਈ ਜਾਣ ਡਈ ਆ।
ਨਹੀਂ ਲਾਉਂਦਾ ਕੋਈ ਵੀ।
ਕੌਣ ਨਹੀਂ ਲਾਉਂਦਾ?
ਸਰਪੰਚ ਨਹੀਂ ਲਾਉਂਦਾ, ਹੋਰ ਕੌਣ ਲਾਉਂਦਾ?
ਇਹਦੇ ਵੱਲ ਗਏ ਜੋ ਸਰਪੰਚ ਵੱਲ?
ਹਾਂ।
ਅਸੀਂ ਚਾਲੀ ਹਜ਼ਾਰਾਂ ਗਏ ਆ ਜੀ।
ਅੱਛਾ ਜੀ।
ਹਾਂ, ਕੋਈ ਸਾਡੀ ਇਹਨੇ ਗੱਲ ਹੀ ਨਹੀਂ ਕੀਤੀ।
ਇਹ ਤੁਹਾਡੇ ਬੂਹੇ ਦੇ ਗਾੜੀ ਨਾਲ ਪਾਣੀ ਖਲੋਤਾ ਵਾ, ਇਹ ਬ- ਕਿੰਨੇ ਚਿਰ ਤੋਂ ਖਲੋਤਾ ਆਉਣ ਡਿਆ?
ਇਹ ਬ- ਪੰਜ ਛੇ ਸਾਲ ਹੋ ਗਏ ਇੱਥੇ।
ਅੱਛਾ ਜੀ।
ਹਾਂ।
ਤੇ ਕੋਈ ਐਮਐਲਏ ਵਗੈਰਾ ਨੇ ਕੀ ਕਿਹਾ ਤੁਹਾਨੂੰ?
ਐਮਐਲਏ ਵੀ ਆਂਦਾ ਸੀ ਵੀ ਮੈਂ ਮੈਨੂੰ ਬਣਾਓ ਤੇ ਮੈਂ ਅ, ਕਰੂੰਗਾ ਤੁਹਾਡਾ ਮਸਲਾ ਹੱਲ, ਉਹਨੇ ਵੀ ਕੋਈ ਨਹੀਂ ਕੀਤਾ।
ਫਿਰ ਸ-
ਅੱਛਾ ਜੀ।
ਆਉਂਦਾ ਜਾਈਦਾ ਤਾਂ ਪੰਜ ਛੇ ਰਾਂ ਉਹਦੇ ਵੱਲ ਵੀ ਚਲੇ ਗਏ ਆ। ਲਓ ਜੀ ਹੋ ਗਿਆ ਜੀ, ਹੋ ਗਿਆ, ਬਸ ਇਹੋ।
ਤੇ ਸੁਣ ਚ ਆਇਆ ਵੀ ਦੋ ਵਾਰੀ ਕਾਗਜ਼ ਜਿਹੜੇ ਬਾਜ਼ਾਰ ਦੇ ਵਿੱਚ, ਬਾਜ਼ਾਰ ਦੇ ਅਹ, ਕਾਗਜ਼ ਬੋਲਦੇ ਵੀ ਦੋ ਵਾਰੀ ਬਾਜ਼ਾਰ ਬਣ ਚੁੱਕਾ, ਉਹ ਕੀ ਮਸਲਾ ਹੈਗਾ?
ਉਹਦਾ ਜੀ ਹੁਣ ਇਹਨਾਂ ਨੂੰ ਪਤਾ ਹੋਊਗਾ ਵੀ ਕੀ ਮਸਲਾ ਵਾ। ਇਹ ਆਂਦੇ ਪਾਤਾ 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 ਬਸ ਪੈ ਗਿਆ ਵਾ, ਬਸ
ਅੱਛਾ ਜੀ।
ਅੱਜ ਹੋ ਗਿਆ ਭਲਕ ਹੋ ਗਿਆ, ਅੱਜ ਹੋ ਗਿਆ ਭਲਕ ਹੋ ਗਿਆ, ਬਸ।
ਹੋ ਗਿਆ, ਅੱਜ ਹੋ ਗਿਆ, ਪਰਸੋਂ ਹੋ ਗਿਆ।
ਅੱਛਾ।
ਬਸ ਇਹੋ ਗੱਲ ਮਿੱਟੀ ਪਾਈ ਜਾਂਦੇ ਤੇ ਅਸੀਂ ਹਾਰ ਕੇ ਵੀ ਅੱਜ ਬੰਨ ਤੋੜ ਦਿੱਤਾ।
ਪਾਣੀ ਤੁਹਾਡੇ ਘਰਾਂ 'ਚ ਵੜ ਚੁੱਕਾ ਸੀ?
ਹਾਂ ਜੀ।
ਹਾਂ, ਸਾਡੀਆਂ ਲੈਟਰਿੰਗਾਂ ਸਾਰੀਆਂ ਬ- ਬੰਦ ਆ ਸਾਰੇ, ਅਸੀਂ ਤੇ ਬਹੁਤ ਤੰਗ ਆ, ਸਾਡੇ ਨਿਆਣੇ ਵੇਖੋ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਹਾਂਜੀ।
ਮੰਗ ਵੀ ਸਾਡਾ ਬਾਜ਼ਾਰ ਬਣਨਾ ਚਾਹੀਦਾ, ਪਾਣੀ ਦਾ ਨਿਕਾਸ ਹੋਣਾ ਚਾਹੀਦਾ।
ਹਾਂਜੀ ਭਾਜੀ, ਕੀ ਨਾਂ ਹੈਗਾ?
ਲਖਵਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਭੈਣੀ ਸਿੱਧਵਾਂ।
ਇਹ ਜਿਹੜਾ ਤੁਹਾਡੇ ਬਾਜ਼ਾਰ ਦਾ ਮਸਲਾ ਚੱਲਣ ਡਿਆ, ਕਿੰਨੇ ਚਿਰ ਤੋਂ ਚੱਲਦਾ ਆਉਣ ਡਿਆ?
ਇਹ ਜੀ ਘੱਟੋ ਘੱਟ ਪੰਜ ਸਾਲ ਤੋਂ ਤਾਂ ਹੀ ਆ ਜੀ ਥੱਲੇ ਦੀਆਂ।
ਅੱਛਾ ਜੀ, ਤੇ ਕੋਈ ਸਰਪੰਚ ਮੈਂਬਰਾਂ ਕੋਲ?
ਕੋਈ ਨੇ ਨਹੀਂ ਬਣਾਇਆ। ਅੱਗੇ ਅਸੀਂ ਬ- ਤਿੰਨਾਂ ਚੌਂ ਸਾਲਾਂ ਦੀ ਗੱਲ ਹੈ, ਉਦੋਂ ਵੀ ਪਾਣੀ ਵੱਢਿਆ ਸੀ, ਉਦੋਂ ਵੀ ਜਾ ਕੇ ਇੱਥੋਂ ਅਫਸਰਾਂ ਨੂੰ ਕਹਿ ਕੇ ਫੇਰ ਪਾਣੀ ਵੱਢਿਆ ਸੀ।
ਅੱਛਾ।
ਇਹ ਪਿੰਡ ਵਾਲੇ ਸਾਨੂੰ ਪਾਣੀ ਨਹੀਂ ਵੱਢਣ ਦਿੰਦੇ।
ਅੱਛਾ ਜੀ।
ਤੇ ਹੁਣ ਤੇ ਹੁਣ ਇਹਨਾਂ ਨੇ ਬਾਕੀ ਮੁੱਦਾ ਬਣਾਇਆ ਵੀ ਬਾਜ਼ਾਰ ਬਣਾਉਣ ਦੇ।
ਆਹ ਜਿਹੜਾ ਹੁਣ ਤੁਹਾਡੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਵਾ, ਕੀ ਕਾਰਨ ਕਾਰਨ ਕੀ ਕੀ ਕਾਰਨ ਹੋਇਆ ਹੈ?
ਵੜ ਗਿਆ ਜੀ, ਵੱਢ ਘਰਾਂ 'ਚ ਪਾਣੀ ਖਲੋਤਾ ਜੀ। ਕਾਰਨ ਇਹਨਾਂ ਨੇ ਪਾਣੀ ਡੱਕਿਆ ਵੀ ਪਾਣੀ ਕੱਢਦੇ ਹੁਣ ਇਹਨਾਂ ਨੇ ਪਾਣੀ ਬੰਦ ਕਰਤਾ, ਕੱਢ ਛੱਡਿਆ ਪਾਣੀ ਸੀ ਇੱਧਰ, ਇਹਨਾਂ ਬੰਦ ਕਰਤਾ।
ਅੱਛਾ ਜੀ।
ਤੇ ਇਹ ਹੁਣ ਕੰਮ ਨਹੀਂ ਚੱਲਣ ਡਿਆ। ਹਾਂ, ਅਸੀਂ ਤੇ ਕਹੇ ਬੰਨੇ ਪਾਣੀ ਵੱਢਣਾ ਹੀ ਆ, ਬਸ ਬਾਜ਼ਾਰ 'ਚ ਪਾਣੀ ਵੜਤਾ ਫੇਰ।
ਆਪਣੇ ਕੋਲ
ਬੀਡੀਪੀਓ ਤਰਨਤਾਰਨ।
ਸਰ, ਇੱਕ ਭੈਣੀ ਸਿੱਧਵਾਂ ਦਾ ਮਸਲਾ ਵਾ, ਪਾਣੀ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਵੜਦਾ ਪਿਆ ਵਾ, ਲੋਕ ਡੁੱਬਦੇ ਪਏ ਆ ਤੇ ਬੁਰੇ ਹਾਲ ਆ, ਬਾਜ਼ਾਰ ਦੇ ਵਿੱਚੋਂ ਲੰਘੇ ਨਹੀਂ ਤੇ ਗ- ਅਹ ਜ਼ਖਮਾਂ ਨਾਲ ਤੇ ਬਿਮਾਰੀਆਂ ਨਾਲ ਬਹੁਤ ਬੁਰਾ ਹਾਲ ਹੈ ਉਹਨਾਂ ਦਾ। ਉਹ ਹੱਲ ਕਿਉਂ ਨਹੀਂ ਹੋਣ ਡਿਆ? ਕਾਰਨ ਕੀ ਫਸਿਆ ਵਾ?
ਉਹ ਮੇਰੇ ਧਿਆਨ ਦੇ ਵਿੱਚ ਨਹੀਂ ਹੈਗਾ ਅਜੇ ਤੱਕ ਉਹਦਾ ਕੋਈ ਅੱਜ।
ਕਾਰਨ?
ਮੈਨੂੰ ਪਤਾ ਨਹੀਂ, ਮੈਂ ਇੱਕ ਮਹੀਨਾ ਹੋਇਆ ਮੈਨੂੰ ਜੁਆਇਨ ਕੀਤਾ ਨੂੰ, ਡੇਢ ਕੁ ਮਹੀਨਾ ਹੋਇਆ।
ਅੱਛਾ ਜੀ।
ਪਰ ਅਜੇ ਤੱਕ ਮੇਰੇ ਧਿਆਨ 'ਚ ਕੋਈ ਨਹੀਂ ਆਇਆ ਉਹਦੇ ਬਾਰੇ ਕੋਈ।
ਇਹ ਤੇ ਸਰ ਅਹ ਲੋਕਾਂ ਨੂੰ ਦੱਸਿਆ ਜਾਂਦਾ ਵੀ ਇੱਥੇ ਜਿਹੜੇ ਅਹ ਬੈਠੇ ਉੱਥੇ, ਉਹ ਕਹਿੰਦੇ ਵੀ ਅਸੀਂ ਬੀਡੀਪੀਓ ਸਾਹਿਬ ਨੂੰ ਕਰਦੇ ਫੋਨ, ਉਹ ਸਾਡਾ ਕੰਮ ਕਰਨ ਦਾ ਨਾਂ ਨਹੀਂ ਲੈਣ ਡਏ।
ਮੇਰੇ ਕੋਲ ਕੋਈ ਨਹੀਂ ਆਇਆ ਅਜੇ ਤੱਕ ਕੋਈ ਦੱਸੇ, ਜੇ ਕੋਈ ਬੰਦਾ ਆਇਆ ਮੇਰੇ ਕੋਲ ਤੇ ਇੱਥੇ।
ਇਹ ਕੰਮ ਕਿਉਂ ਨਹੀਂ ਹੁਣ, ਕਦੋਂ ਵਿਜ਼ਿਟ ਕਰਦੇ ਹੋ ਭੈਣੀ ਸਿੱਧਵਾਂ ਦੇ ਵਿੱਚ?
ਉਹ ਇੱਕ ਅੱਧੇ ਦਿਨ 'ਚ ਵਿਜ਼ਿਟ ਕਰ ਲੈਂਦੇ ਆਪਾਂ ਹੁਣ।
ਤੇ ਉਹ ਜਿਹੜਾ ਪਾਣੀ ਰੁਕਿਆ, ਉਹਦਾ ਕੀ ਹੱਲ ਕੀਤਾ ਜੋ ਜਿਹੜਾ ਵਾ ਉਹਦਾ ਉਹਨੇ ਅਹ, ਲੱਤਾਂ ਅੜਾਉਂਦਾ ਪਿਆ ਸਰਕਾਰੀ ਦਾਇਰੇ ਦੇ ਵਿੱਚ, ਉਹਦਾ ਕੀ ਮਸਲਾ ਹੱਲ ਹੋਊ?
ਉਹ ਤੇ ਮੌਕਾ ਵੇਖ ਕੇ ਫੇਰ ਵੇਖਾਂਗੇ ਨਾ ਵੀ ਕੀ ਪ੍ਰੋਬਲਮ, ਜੋ ਹੱਲ ਕਰਵਾਵਾਂਗੇ ਉਹਦਾ ਮੁੜ ਕੇ।
ਠੀਕ ਆ। ਕਿੰਨੀ ਤਰੀਕ ਨੂੰ ਆਓਗੇ ਅਹ, ਇੱਥੇ ਭੈਣੀ ਸਿੱਧਵਾਂ ਦੇ ਵਿੱਚ?
ਹੋ ਸਕਦਾ ਕੱਲ੍ਹ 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 ਤੱਕ ਆ ਜਾਵਾਂਗੇ ਆਪਾਂ।
ਠੀਕ ਹੈ ਜੀ।
ਸਰ, ਜਿਹੜਾ ਭੈਣੀ ਸਿੱਧਵਾਂ ਦੇ ਵਿੱਚ ਵੇਖਿਆ ਮੌਕਾ ਆਣ ਕੇ, ਕੀ ਇਹਦਾ?
ਜਿਹੜਾ ਵੇਖਿਆ ਨਾ, ਆਪਾਂ ਬੰਦਾ ਟੈਕਨੀਕਲ ਭੇਜਾਂਗੇ ਇੱਥੇ।
ਅੱਛਾ ਜੀ।
ਉਹ ਆਣ ਕੇ ਮੌਕਾ ਵੇਖੂਗਾ ਸਾਰਾ, ਮੁੜ ਕੇ ਲਾਊਗਾ ਇਹਦਾ, ਮੁੜ ਕੇ ਲੈਵਲ ਦਾ ਹਿਸਾਬ ਕਿਤਾਬ ਲਾਊਗਾ ਤੇ ਉਸ ਹਿਸਾਬ ਨਾਲ ਕਰਕੇ ਤੇ ਮੁੜ ਕੇ ਉਹਦਾ
ਇਹ ਕੰਮ ਫੇਰ ਵੇਖ ਕੇ ਜਾਓਗੇ ਕਿ ਜਾਂ ਚੱਲੂਗਾ ਵੀ ਕੰਮ ਇਹ?
ਨਹੀਂ ਚੱਲੂਗਾ ਤਾਂ ਵੇਖ ਕੇ ਜਾਵਾਂਗੇ।
ਨਹੀਂ, ਮੈਂ ਬੜੇ ਆਏ ਆਏ ਬ- ਚਲ ਗਏ, ਬਣ ਗਏ, ਕਰ ਗਏ ਆ।
ਬੜੇ ਦਾ ਤਾਂ ਮੈਨੂੰ ਬੜਿਆਂ ਦਾ ਤਾਂ ਮੈਨੂੰ ਪਤਾ ਨਹੀਂ, ਮੈਨੂੰ ਤੇ ਆਪ- ਆਪਣਾ ਪਤਾ, ਬੜਿਆਂ ਦਾ ਤਾਂ ਹੁਣ ਪਤਾ ਨਹੀਂ ਮੈਨੂੰ ਉਹਨਾਂ ਪਤਾ ਕਿਹੜਾ ਆਇਆ ਤੇ ਕਿਹੜਾ ਨਹੀਂ ਆਇਆ।
ਕਿੰਨੇ ਚਿਰ ਤੱਕ ਇਹ ਕੰਮ ਚਾਲੂ ਹੋ ਜਾਊਗਾ?
ਇਹ ਤਾਂ ਹੁਣ ਭੇਜਾਂਗੇ ਉਹਨੂੰ ਮੁੜ ਕੇ।
ਕਿੰਨੇ ਕੁ ਦਿਨਾਂ ਤੱਕ ਆਊਗਾ ਕਿ ਉਹ ਵੀ ਦੋ ਹੀ ਨਾ ਛੇ ਮਹੀਨੇ ਕੱਢਦੇ?
ਉਹ ਮੰਡੇ ਮੰਡੇ ਨੂੰ ਆਊਗਾ ਮੁੜ ਕੇ, ਸੋਮਵਾਰ ਨੂੰ। ਹਾਂਜੀ।